ਬੀਤੇ ਦਿਨੀ ਦਿੱਲੀ ਏਅਰਪੋਰਟ ਤੋਂ ਪੰਜਾਬ ਆ ਰਹੇ ਇੱਕ ਐਨ ਆਰ ਆਈ ਜੋੜੇ ਦੇ ਨਾਲ ਕੁਝ ਲੁਟੇਰਿਆਂ ਵੱਲੋਂ ਲੁੱਟ ਕਰਨ ਦੇ ਮੰਤਵ ਦੇ ਨਾਲ ਹਮਲਾ ਕੀਤਾ ਗਿਆ ਸੀ, ਜਿਸ ਦੇ ਚਲਦਿਆਂ ਅੱਜ ਐਨ ਆਰ ਆਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਖੁਦ ਬਜ਼ੁਰਗ ਜੋੜੇ ਦੇ ਨਾਲ ਉਹਨਾਂ ਦੇ ਘਰ ਜਾ ਕੇ ਮੁਲਾਕਾਤ ਕੀਤੀ ਗਈ ਹੈ ਤੇ ਇਸ ਮੌਕੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਵੱਲੋਂ ਹਰਿਆਣਾ ਸਰਕਾਰ ਅਤੇ ਹਰਿਆਣਾ ਦੇ ਡੀਜੀਪੀ ਨੂੰ ਲਿਖ ਕੇ ਵੀ ਰੋਸ ਦਰਜ ਕਰਵਾ ਦਿੱਤਾ ਹੈ ਤੇ ਨਾਲ ਹੀ ਕਿਹਾ ਹੈ ਕਿ ਦੋਸ਼ੀਆਂ ਖਿਲਾਫ ਸ਼ਨਾਖਤ ਕਰਕੇ ਕਾਰਵਾਈ ਵੀ ਕੀਤੀ ਜਾਵੇ। ਤੇ ਨਾਲ ਹੀ ਉਹਨਾਂ ਇਹ ਵੀ ਆਖਿਆ ਹੈ ਕਿ ਪੰਜਾਬ ਸਰਕਾਰ ਵੱਲੋਂ ਬਜ਼ੁਰਗ ਪੀੜਤ ਦੇ ਬਿਆਨ ਲੈ ਕੇ zero number F I R ਦਰਜ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਟਾਈਮ ਲਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਉਂ ਹੀ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਮੁਲਾਕਾਤ ਦਾ ਸਮਾਂ ਦਿੰਦੇ ਨੇ ਤਾਂ ਇਸ ਮੁੱਦੇ ਨੂੰ ਮੁੱਖ ਮੰਤਰੀ ਦੇ ਸਾਹਮਣੇ ਵੀ ਪੇਸ਼ ਕੀਤਾ ਜਾਏਗਾ।
ਸਾਡੀ ਮਾਂ ਆਸਟ੍ਰੇਲੀਆ ਤੋਂ, ਸਾਡੀ ਮਾਤਾ ਜਸਵਿੰਦਰ ਕੌਰ ਜੀ, ਸੁਖਵਿੰਦਰ ਸੁਖਵਿੰਦਰ ਕੌਰ, ਇਹ ਆਸਟ੍ਰੇਲੀਆ ਤੋਂ ਆਏ ਸੀਗੇ। ਇਹਨਾਂ ਦੇ ਪਤੀ ਕਿਸਾਨ ਲੀਡਰ ਮਾਸਟਰ ਰਿਟਾਇਰਡ ਨੇ ਸਾਧੂ ਸਿੰਘ ਹੋਣੀ, ਇਹ ਲੈਣ ਗਏ ਸੀਗੇ ਔਰ ਰਸਤੇ ਦੇ ਵਿੱਚ ਜਿਹੜੀ ਘਟਨਾ ਵਾਪਰੀ, ਉਹ ਬੜੀ ਦੁਖਦਾਈ ਘਟਨਾ ਹੈ। ਸਾਨੂੰ ਉਹਨੇ ਚਿੰਤਾ 'ਚ ਪਾਤਾ। ਚਿੰਤਾ 'ਚ ਇਸ ਕਰਕੇ ਪਾਤਾ ਕਿ ਸਾਡੇ ਲੱਖਾਂ ਪੰਜਾਬੀ ਜਿਹੜੇ ਆ ਬਾਹਰਲੇ ਦੇਸ਼ਾਂ ਦੇ ਵਿੱਚ ਰੋਟੀ ਰੋਜੀ ਲਈ ਜਿਹੜੇ ਗਏ ਆ, ਤੇ ਸਾਡੇ ਕੋਲ ਜਿਹੜਾ ਮੇਨ ਵੱਡਾ ਹਵਾਈ ਅੱਡਾ ਹੈ ਉਹ ਦਿੱਲੀ ਹੈ, ਜਿੱਥੋਂ ਅਸੀਂ ਵੱਖ-ਵੱਖ ਦੇਸ਼ਾਂ ਲਈ ਫਲਾਈਟਾਂ ਲੈਂਦੇ ਆ, ਆਉਂਦੇ ਆ। ਔਰ ਸਾਡਾ ਮੇਨ ਜੀਟੀ ਰੋਡ ਔਰ ਹੁਣ ਜਿਹੜੇ ਨਵੇਂ ਰੋਹਤਕ ਸਰਸਾ ਰੋਡ ਜਿੱਥੇ ਘਟਨਾ ਹੋਈ ਆ, ਇੱਧਰ ਦੀ ਅਸੀਂ ਆਉਂਦੇ ਆ। ਔਰ ਰਸਤੇ ਦੇ ਵਿੱਚ ਜਿਹੜੀ ਘਟਨਾ ਹੋਈ, ਅੱਜ ਸਵੇਰੇ ਮਾਨ ਸਾਹਿਬ ਨੇ ਮੈਨੂੰ ਕਿਹਾ ਕਿ ਧਾਲੀਵਾਲ ਸਾਹਿਬ ਵਾਪਸ ਆ ਗਏ। ਮੈਂ ਕੇਰਲਾ ਸੀ ਐਕਚੁਅਲੀ ਤਿੰਨ ਚਾਰ ਦਿਨ ਤੋਂ, ਉੱਥੇ ਵੀ ਅਸੀਂ ਐਨ ਆਰ ਆਈ ਦੀਆਂ ਮੀਟਿੰਗਾਂ ਕਰਨ ਗਏ ਸੀਗੇ ਤੇ ਮੈਨੂੰ ਉੱਥੇ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਤੇ ਮੈਂ ਇੱਕ ਚੈਨਲ ਵਾਲਿਆਂ ਨੂੰ ਲਿਖ ਕੇ ਵੀ ਭੇਜਿਆ ਕਿ ਮੈਨੂੰ ਉਹਨਾਂ ਦਾ ਨੰਬਰ ਦਿਓ ਸਰਦਾਰ ਸਾਹਿਬ ਦਾ। ਤੇ ਚਲੋ ਮੇਰੀ ਫਿਰ ਐਮਐਲਏ ਸਾਹਿਬ ਨਾਲ, ਗੋਲਡੀ ਜੀ ਸਾਡੇ ਬੜੇ ਪਿਆਰੇ ਐਮਐਲਏ ਆ, ਉਹਨਾਂ ਨਾਲ ਗੱਲ ਹੋ ਗਈ। ਉਹਨਾਂ ਨੇ ਮੈਨੂੰ ਦੱਸਿਆ ਕਿ ਆਪਣੇ ਰਿਸ਼ਤੇਦਾਰ ਨੇ, ਤੇ ਮੈਂ ਉਦੋਂ ਹੀ ਫੋਨ ਕਰਕੇ ਕੱਲ੍ਹ ਹੀ ਉਹਨਾਂ ਨੂੰ ਕਿਹਾ ਕਿ ਮੈਂ ਕੱਲ੍ਹ ਆਊਂਗਾ। ਮੈਂ ਰਾਤੀ ਦਸ ਵਜੇ ਵਾਪਸ ਆਇਆ ਕੇਰਲਾ ਤੋਂ। ਗੱਲ ਇਹ ਹੈ ਕਿ ਮੈਂ ਅੱਜ ਸਵੇਰੇ ਮੈਂ ਤਿੰਨ ਚਾਰ ਗੱਲਾਂ ਤੁਹਾਨੂੰ ਕਹਿਣੀਆਂ। ਇੱਕ ਤਾਂ ਹਰਿਆਣੇ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਹੈ ਔਰ ਹਰਿਆਣੇ ਦੇ ਡੀਜੀਪੀ ਨੂੰ ਚਿੱਠੀ ਲਿਖੀ ਆ ਕਿ ਇਸ ਘਟਨਾ ਦੀ ਜਿਹੜੀ ਜਾਂਚ ਕਰਾਈ ਜਾਵੇ, ਉਹ ਦੋਸ਼ੀ ਬੰਦੇ ਜਿਹੜੇ ਆ ਉਹ ਲੋਕੇਟ ਕੀਤੇ ਜਾਣ, ਕਿਉਂਕਿ ਕੈਮਰੇ ਬਹੁਤ ਸਾਰੇ ਲੱਗੇ ਹੋਣਗੇ ਰਸਤੇ ਦੇ ਵਿੱਚ। ਜਿਹੜੇ ਵੀ ਬੰਦਿਆਂ ਨੇ ਇਹ ਘਟਨਾ ਕੀਤੀ ਆ, ਉਹਨਾਂ ਬੰਦਿਆਂ ਨੂੰ ਸਖਤ ਜਿਹੜੀ ਮੈਂ ਮੰਗ ਕੀਤੀ ਹੈ। ਔਰ ਮੈਂ ਸੀਐਮ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਮੈਨੂੰ ਟਾਈਮ ਦਿੱਤਾ ਜਾਵੇ, ਮੈਂ ਉਹਨਾਂ ਨੂੰ ਮਿਲਣ ਵਾਸਤੇ ਵੀ, ਵੀ ਮੈਂ ਤੁਹਾਨੂੰ ਇਸ ਘਟਨਾ ਦੇ ਵਿਸਤਾਰ ਚ ਦੱਸਣਾ ਚਾਹੁੰਦਾ। ਸ਼ਾਇਦ ਇੱਕ ਦੋ ਦਿਨ ਚ ਮੁੱਖ ਮੰਤਰੀ ਸਾਹਿਬ ਨੇ, ਮੁੱਖ ਮੰਤਰੀਆਂ ਦਾ ਸਕੇਜੂਲ ਬੜਾ ਬਿਜ਼ੀ ਹੁੰਦਾ, ਉਹ ਟਾਈਮ ਜਿਹੜਾ ਉਹ ਦੇਣਗੇ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।